ਸੋ ਇਸੇ ਰਿਦਮ ਦੇ ਵਿੱਚ ਅਗਲੀ ਪੇਸ਼ਕਾਰੀ Rythem Arora। ਇਹ ਕੁੜੀ, ਇਹ ਮੁਟਿਆਰ, ਇਹ Punjaban ਸਾਡੇ ਸ਼ਹਿਰ ਜਲੰਧਰ ਤੋਂ ਆਈ ਹੈ।
ਵਾਹ ਵਾਹ।
ਔਰ ਪੋਸਟ ਗ੍ਰੈਜੂਏਸ਼ਨ ਕਰ ਰਹੀ ਹੈ ਬਿਜ਼ਨਸ ਮੈਨੇਜਮੈਂਟ ਦੇ ਵਿੱਚ, ਤੇ ਇਹਦਾ ਸ਼ੌਂਕ ਹੀ ਬਹੁਤ ਪਿਆਰਾ ਹੈ ਪੁਰਾਣੇ ਪੰਜਾਬੀ ਗਾਣਿਆਂ ਨੂੰ ਸੁਣਨਾ। ਤੇ ਆਓ ਪਰਫਾਰਮੈਂਸ ਦੇਖਦੇ ਹਾਂ, ਢੋਲਾ ਵੇ ਮੈਂ ਸਾਰੀ ਰਾਤ ਨੱਚਣਾ। ਕਿਆ ਬਾਤ ਹੈ, ਵਾਹ ਜੀ ਵਾਹ। ਆਓ ਜੀ।
ਢੋਲਾ ਮੈਂ ਸਾਰੀ ਰਾਤ ਨੱਚਣਾ, ਮਾਹੀਆ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ, ਮਾਹੀਆ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ, ਨਾਲੇ ਬੋਲੀ ਵੀ ਟੁੱਟਣ ਨਹੀਂ ਓ ਦੇਣੀ, ਟੁੱਟਣ ਨਹੀਂ ਓ ਦੇਣੀ, ਢੋਲਾ ਮੈਂ ਸਾਰੀ, ਮਾਹੀਆ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ, ਮਾਹੀਆ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ। ਰੀਝਾਂ ਸੀ ਸਾਂਭੀਆਂ ਸੀ ਦਿਲ 'ਚ ਬਥੇਰੀਆਂ, ਆਈ ਜਾਣ ਬਾਹਰ ਚੰਨਾ ਬਣ ਕੇ ਹਨੇਰੀਆਂ। ਓ ਰੀਝਾਂ ਸੀ ਸਾਂਭੀਆਂ ਸੀ ਦਿਲ 'ਚ ਬਥੇਰੀਆਂ, ਆਈ ਜਾਣ ਬਾਹਰ ਚੰਨਾ ਬਣ ਕੇ ਹਨੇਰੀਆਂ। ਗੱਲ ਕੋਈ ਵੀ ਲੁਕਣ ਨਹੀਂ ਓ ਦੇਣੀ, ਗੱਲ ਕੋਈ ਵੀ ਲੁਕਣ ਨਹੀਂ ਓ ਦੇਣੀ, ਲੁਕਣ ਨਹੀਂ ਓ ਦੇਣੀ, ਢੋਲਾ ਮੈਂ ਸਾਰੀ, ਢੋਲਾ ਮੈਂ ਸਾਰੀ ਰਾਤ ਨੱਚਣਾ, ਮਾਹੀਆ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ। ਗੁੱਤ ਨੂੰ ਘੁਮਾ ਕੇ ਦੇਣਾ ਗੇੜੇ ਉੱਤੇ ਗੇੜਾ ਵੇ, ਮਾਰੇ ਜਦੋਂ ਡੰਗ ਪਾਦੀ ਬਚੂ ਉਦੋਂ ਕਿਹੜਾ ਵੇ। ਓਏ ਗੁੱਤ ਨੂੰ ਘੁਮਾ ਕੇ ਦੇਣਾ ਗੇੜੇ ਉੱਤੇ ਗੇੜਾ ਵੇ, ਮਾਰੇ ਜਦੋਂ ਡੰਗ ਵਾਲੀ ਵੱਜੂ ਉਦੋਂ ਗੇੜਾ ਵੇ, ਅੱਖ ਕਿਸੇ ਨੂੰ ਪੱਟਣ ਨਹੀਂ ਓ ਦੇਣੀ, ਅੱਖ ਕਿਸੇ ਨੂੰ ਕੁੱਟਣ ਨਹੀਂ ਓ ਦੇਣੀ, ਕੁੱਟਣ ਨਹੀਂ ਓ ਦੇਣੀ। ਢੋਲਾ ਮੈਂ ਸਾਰੀ, ਮਾਹੀਆ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ, ਢੋਲਾ ਮੈਂ ਸਾਰੀ ਰਾਤ ਨੱਚਣਾ।
ਵਾਹ ਵਾਹ, ਢੋਲਾ ਮੈਂ ਸਾਰੀ ਰਾਤ ਨੱਚਣਾ।
ਇਰਾਦਾ ਮਾੜਾ ਨਹੀਂ ਹੈਗਾ ਸਾਰੀ ਰਾਤ ਨੱਚਣ ਵਾਲਾ, ਪਰ ਸਾਡਾ ਪ੍ਰੋਗਰਾਮ ਛੋਟਾ ਹੈ।
ਪਰ ਘੁੱਗੀ ਸਾਹਿਬ,
ਜਦੋਂ ਕੋਈ ਡੇਢ ਕੁ ਮਹੀਨਾ ਲੰਬਾ ਪ੍ਰੋਗਰਾਮ ਕਰਾਂਗੇ ਨਾ, ਉਦੋਂ ਨੱਚ ਲਿਓ ਸਾਰੀ ਰਾਤ।
ਪਰ ਘੁੱਗੀ ਸਾਹਿਬ, ਗੱਲ ਦੇਖਣ ਵਾਲੀ ਇਹ ਹੈ ਕਿ ਔਰਤ ਨੂੰ ਕਿੰਨਾ ਚਾਅ ਹੁੰਦਾ ਸਾਰੀ ਰਾਤ ਨੱਚ ਕੇ ਮਰਦ ਨੂੰ ਮਨਾਉਣ ਦਾ, ਉਹਦੀਆਂ ਰੀਝਾਂ ਪੂਰੀਆਂ ਕਰਨ ਦਾ।
ਮੈਂ ਤਾਂ ਅੱਗੇ ਕਹਿੰਦਾ, ਚਾਵਾਂ ਨੇ ਭੂਏ ਚੜ੍ਹਾਏ ਨੇ।
ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹਾ ਲੈ ਦੇ ਤੂੰ, ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ।
ਮੈਂ ਸਾਰੀ ਰਾਤ ਕੱਤਿਆ ਕਰੂੰ ਮੈਂ।
ਇਹ ਰੀਝ ਆ ਸਾਡੀਆਂ ਇਹਨਾਂ ਮੁਟਿਆਰਾਂ ਦੀ।
ਵਾਹ ਜੀ ਵਾਹ।